ਨਾਮ ਆ?
ਪਰਵਿੰਦਰ ਸਿੰਘ।
ਰਾਤੀ ਕੀ ਮਾਮਲਾ ਹੋਇਆ ਸੀ? ਇੱਕ ਤੁਹਾਡੇ ਉੱਪਰ ਐਲੀਗੇਸ਼ਨ ਲਾਇਆ ਜਾ ਰਿਹਾ ਤੁਸੀਂ ਜਨਾਨੀਆਂ ਦੇ ਉੱਪਰ ਜਾਂ ਤੁਹਾਡੇ ਬੰਦੇ ਜਿਹੜੇ ਸੀਗੇ ਉਹਨਾਂ ਨੇ ਡਰਿੰਕ ਕਰਕੇ ਕਿਸੇ ਦੇ ਉੱਪਰ ਹੱਥਾਪਾਈ ਕੀਤੀ।
ਨਹੀਂ, ਜਨਾਨੀਆਂ ਦੇ ਤਾਂ ਕੋਈ ਹੱਥ ਹਵਾਈ ਨਹੀਂ ਹੋਈ। ਸਾਡੇ ਐਕਚੁਅਲੀ ਮਹੱਲੇ 'ਚ ਸ਼ਰਾਰਤੀ ਅਨਸਰ ਹੈਗਾ ਮੁੰਡਾ ਇੱਕ, ਠੀਕ ਆ, ਉਹਦੇ ਪੰਜ ਸੱਤ ਦਸ ਸਾਥੀਆਂ ਦਾ ਗਰੁੱਪ ਆ। ਉਹ ਰਾਤੀ ਅਸੀਂ ਆਪਣੇ ਘਰ ਦੇ ਮੂਹਰੇ ਖੜੇ ਸੀਗੇ, ਸਾਡੇ ਨਾਲ ਸਿਆਣੇ ਬੰਦੇ ਖੜੇ ਸੀਗੇ, ਤਾਂ ਉਹ ਇੱਥੋਂ ਨਿਕਲਦੇ ਹੋਏ ਸਾਨੂੰ ਗਾਲ ਕੱਢ ਕੇ ਨਿਕਲਿਆ, ਕਹਿੰਦਾ ਰੋਡ ਤੇ ਆ ਜਾਓ। ਮੈਂ ਗਾਲ ਵੀ ਨਹੀਂ ਕੱਢ ਕੇ ਤੈਨੂੰ ਦੱਸ ਸਕਦਾ ਕਿਹੜੀ ਗਾਲ ਕੱਢੀ। ਤਾਂ ਮੇਰੇ ਵੱਡੇ ਬ੍ਰਦਰ ਨੇ ਜਾ ਕੇ ਉਹਨੂੰ ਪੁੱਛਿਆ ਵੀ ਤੂੰ ਗਾਲਾਂ ਕੱਢਦਾ, ਕਹਿੰਦਾ ਤੂੰ ਰੋਡ ਤੇ ਆ ਜਾ। ਉਹ ਰੋਡ ਤੇ ਗਏ ਤੇ ਇਹਦੇ ਬਾਕੀ ਸਾਥੀ ਉੱਥੇ ਰੋਡ ਤੇ ਖੜੇ ਸੀਗੇ। ਅਸੀਂ ਥਾਣੇ ਫੋਨ ਕੀਤਾ ਤਾਂ ਮੁੰਸ਼ੀ ਸਾਹਿਬ ਕਹਿੰਦੇ ਵੀ ਸਾਨੂੰ ਟਾਈਮ ਲੱਗਣਾ। ਮੈਂ ਕਿਹਾ ਚਲੋ ਆਪਾਂ ਲੜਾਈ ਝਗੜਾ ਨਹੀਂ ਕਰਨਾ ਇਹਨੂੰ। ਕਹਿੰਦੇ ਤੂੰ ਗੱਡੀ 'ਚ ਬਿਠਾ ਕੇ ਫਿਰ ਲਿਆਓ। ਅਸੀਂ ਇਹਨੂੰ ਗੱਡੀ 'ਚ ਬਿਠਾ ਰਹੇ ਸੀ, ਜਦ ਨੂੰ ਹੱਥਾਪਾਈ ਸ਼ੁਰੂ ਹੋ ਗਈ। ਫਿਰ ਅਸੀਂ ਚਲੋ ਇਹਨੂੰ ਬਿਠਾਇਆ ਗੱਡੀ 'ਚ ਤਾਂ ਉੱਥੇ ਲੈ ਗਏ ਥਾਣੇ। ਬਾਕੀ ਜੇ ਕਹਿੰਦੇ ਕੋਈ ਲੜਾਈ ਝਗੜੇ ਦੇ ਵਿੱਚ ਕਿਸੇ ਲੇਡੀਜ਼ ਨੂੰ ਹੱਥ ਚੁੱਕਿਆ, ਹੱਥ ਤਾਂ ਭਾਜੀ ਕਿਸੇ ਨੇ ਨਹੀਂ ਚੱਕਿਆ। ਇਹ ਤਾਂ ਆਪਸ ਵਿੱਚ ਮਾੜੀ ਮੋਟੀ ਜੋ ਹੱਥਾਪਾਈ ਹੁੰਦੀ, ਸਾਡੇ ਵੀ ਘਰ ਦੀਆਂ ਜਨਾਨੀਆਂ ਸੀਗੀਆਂ, ਉਹਨਾਂ ਦੇ ਵੀ ਹੋਇਆ, ਅਸੀਂ ਵੀ ਕਹਿ ਸਕਦੇ ਸਾਡੀਆਂ ਜਨਾਨੀਆਂ ਤੇ ਹੱਥ ਚੱਕਿਆ, ਪਰ ਹੱਥ ਉੱਤ ਕਿਸੇ ਨੇ ਨਹੀਂ ਚੱਕਿਆ। ਇਹ ਆ ਵੀ ਸਾਡੀ ਉਹਦੇ ਨਾਲ ਸੀਗੀ, ਕਿਸੇ ਹੋਰ ਨਾਲ ਤਾਂ ਹੈ ਹੀ ਨਹੀਂ। ਪੂਰੇ ਮਹੱਲੇ ਦੇ ਵਿੱਚ ਭਾਜੀ ਬਦਨਾਮ ਆ ਉਹ ਬੰਦਾ।
ਉਹ ਬੰਦੇ ਦੇ ਉੱਤੇ ਇੰਨੇ ਐਲੀਗੇਸ਼ਨ ਆ, ਇੱਕ ਨਹੀਂ ਬਹੁਤ ਐਲੀਗੇਸ਼ਨ ਆ ਉਸ ਬੰਦੇ ਤੇ।
ਤੇ ਉਹਨਾਂ ਦੇ ਕਹਿਣ ਦਾ ਮਤਲਬ, ਉਹ ਕਹਿੰਦੇ ਕਹਿੰਦੇ ਇਹਨਾਂ ਦੇ ਕੋਈ ਇਲੈਕਸ਼ਨ ਦੇ ਅਸੀਂ ਉਹਨਾਂ ਨਾਲ ਨਹੀਂ ਖੜੇ ਸੀ, ਉਹਦੀ ਰੰਜਿਸ਼ ਤੇ ਖੜਦੇ ਪਏ ਆ।
ਨਹੀਂ, ਮੇਰਾ ਇਲੈਕਸ਼ਨਾਂ ਦਾ ਕੋਈ ਮੈਟਰ ਨਹੀਂ। ਮੇਰੇ ਨਾਲ ਖੜੇ ਕਿਉਂ ਨਹੀਂ? ਮੇਰੇ ਨਾਲ ਨਾਲੇ ਖੜੇ ਸੀ ਮੇਰੇ ਸਾਰੇ, ਇਹ ਮੇਰੇ ਨਾਲ ਕਿਉਂ ਨਹੀਂ ਖੜੇ? ਇਹ ਰੰਜਿਸ਼ ਉਹ ਨਹੀਂ ਹੈਗੀ ਜੀ। ਇਹ ਰੰਜਿਸ਼ ਪਤਾ ਕੀ ਆ? ਇਹ ਮੁੰਡਾ ਜਿਹੜਾ ਹੈਗਾ, ਇਹ ਗਲਤ ਬੰਦਾ ਵਾ ਜੀ। ਇਹ ਕੁੜੀਆਂ ਨਾਲ ਗਲਤ ਹਰਕਤਾਂ ਕਰਦਾ, ਬੁਲਾ ਫਸਲਾ ਕੇ ਉਹਨਾਂ ਦੇ ਨੂੰ ਰਿਲੇਸ਼ਨ ਬਣਾਉਂਦਾ। ਇਹ ਆਪਣੀ ਦੁਕਾਨ ਦੇ ਵਿੱਚ ਵੀ ਕੁੜੀਆਂ ਪੜਦੇ ਆ, ਠੀਕ ਹੈ ਜੀ। ਤੇ ਪਹਿਲਾਂ ਕੋਈ ਮੈਟਰ ਹੋਇਆ ਸੀਗਾ, ਇਸ ਬੰਦੇ ਦੇ ਦਿਲ 'ਚ ਰੰਜਿਸ਼ ਉਹੀ ਆ।
ਨਹੀਂ, ਉਹ ਤਾਂ ਗੱਲ ਵੱਖਰੀ, ਲੇਕਿਨ ਜਿਹੜੇ ਹੁਣ ਕੱਲ੍ਹ ਦਾ ਮੈਟਰ ਹੋਇਆ ਸੀ ਉਹਦੇ ਬਾਰੇ ਤੁਸੀਂ ਦੱਸੋ, ਉਹਦਾ ਕੀ ਹੈ, ਕੀ ਮਾਮਲਾ ਹੋਇਆ ਸੀ, ਉਹਦੇ ਬਾਰੇ ਗੱਲ ਕਰਨੀ ਸੀ ਜਿਹੜਾ ਤੁਹਾਡੇ ਉੱਪਰ ਐਲੀਗੇਸ਼ਨ ਲੱਗ ਰਹੇ ਨੇ।
ਬਸ ਉਹਦੇ- ਸਾਡੇ ਵਿੱਚੋਂ ਤਾਂ ਕਿਸੇ ਨੇ ਕਿਸੇ ਤੇ ਹੱਥ ਨਹੀਂ ਚੱਕਿਆ ਜੀ ਕੋਈ। ਪਹਿਲੀ ਗੱਲ ਤਾਂ ਲੇਡੀਜ਼ਾਂ ਤੇ ਅਸੀਂ ਇੱਥੇ ਦੇ ਮੋਹਤਬਾਰ ਬੰਦੇ ਆ, ਸਾਨੂੰ ਇਹਨਾਂ ਤੋਂ ਖਤਰਾ ਵਾ ਜੀ। ਇਹ ਬੰਦੇ ਇਕੱਠੇ ਕਰਕੇ ਦਸ ਦਸ ਵੀਹ ਵੀਹ ਮੁੰਡੇ ਇਕੱਠੇ ਕਰਕੇ ਹੁੱਲੜਬਾਜੀ ਕਰਨੀ, ਇਹ ਕਿੱਥੇ ਦਾ ਇਨਸਾਫ ਆ? ਅਸੀਂ ਮੋਹਤਬਾਰ ਬੰਦੇ, ਅਸੀਂ ਤਾਂ ਸਮਾਜ ਨੂੰ ਸੁਧਾਰਨ ਲਈ ਆ। ਅਸੀਂ ਇਹਨੂੰ ਵੀ ਦੋ ਤਿੰਨ ਵਾਰੀ ਸਮਝਾਇਆ, ਇਹ ਗੱਲ ਹਰਕਤਾਂ ਕਰਦੇ ਆ। ਉਸੇ ਰੰਜਿਸ਼ਾਂ 'ਚ ਸਾਡੇ ਨਾਲ ਸਾਨੂੰ ਗਾਲਾਂ ਕੱਢਦੇ ਆ ਜਾਂ ਸਾਨੂੰ ਧਮਕੀਆਂ ਦਿੰਦੇ ਆ, ਮੁੰਡੇ ਇਕੱਠੇ ਕਰਕੇ ਲਿਆਂਦੇ ਆ। ਸਾਨੂੰ ਤਾਂ ਇਹਨਾਂ ਤੋਂ ਖਤਰਾ ਆ।
ਅੱਛਾ, ਤੁਸੀਂ ਇਸ ਤੋਂ ਪਹਿਲੇ ਕੋਈ ਕੰਪਲੇਂਟ ਦਿੱਤੀ ਸੀ ਇਹਨਾਂ ਦੇ ਖਿਲਾਫ?
ਇਹਨਾਂ ਦੇ ਖਿਲਾਫ ਬਹੁਤ ਕੰਪਲੇਂਟਾਂ ਜੀ।
ਅੱਛਾ ਜੀ।
ਇਹ ਮੁੰਡੇ ਦੇ ਖਿਲਾਫ ਤਿੰਨ ਕੰਪਲੇਂਟਾਂ ਜੀ ਥਾਣੇ 'ਚ, ਰਜਾਮੰਦੀਆਂ ਹੋਈਆਂ, ਮਾਫੀਆਂ ਮੰਗੀਆਂ ਨੇ, ਤੇ ਫਿਰ ਉਹੀ ਉਹੀ ਚੀਜ਼ ਕਰਕੇ ਮੇਰੇ ਨਾਲ ਖੁੰਦਕ ਰੱਖਦਾ ਜੀ। ਅਸੀਂ ਤਾਂ ਫਿਰ ਵੀ ਇਹਨੂੰ ਕਹਿੰਦੇ ਬੱਚਾ ਬੱਚਾ, ਚਲੋ ਛੱਡੋ, ਪਰ ਹੁਣ ਇੱਥੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ, ਜੋ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਬਣਦੀ ਉਹ ਹੋਵੇ।
दीप कुमारी।
क्या हुआ था? आ- आपके साथ भी मार कुटाई हुई है?
मैं ये ये मुंडे मारे गए तो मैं बचवाने गए तो मेरे थप्पड़ मार दिया, मेरे नाक का कोका गिर गया। और फिर मैं फिर बाद में ब- म- म- कचड़ा कचड़ा में मैं गिर गई। वहां से उठी, जब उठ के आई तब फिर से थप्पड़ मार दिया तो कान से ये बाली गिर गई, तो थप्पड़ लगाए। मैं ये मुंडों को छुड़ाते रहे कि ये दबा दिया नीचे पलाट में तो मैं छुड़ाई।
नहीं, आपके ऊपर किसने थप्पड़ आपके पुष्पिंदर ने मारे?
पुष्पिंदर ने। हाँ जी।
वो कहाँ पे रहता है?
वो उधर मंदिर के पास रहता।
ਅੱਛਾ, ਉਹਨਾਂ ਨੇ ਕੋਈ ਨਸ਼ਾ ਕੀਤਾ ਸੀ ਏਦਾਂ ਹੀ ਤੁਹਾਡੇ ਉੱਪਰ ਹੱਥ ਉਠਾਏ ਉਹਨਾਂ ਨੇ?
अब वो मैं थोड़ी ना जान सकते हैं कि क्या किया नहीं किया है।
ਅੱਛਾ, ਪਹਿਲੇ ਵੀ ਤੁਹਾਡੀ ਕੋਈ ਆਪਸੀ ਰੰਜਿਸ਼ ਸੀ ਇਹਨਾਂ ਨਾਲ?
वो पहले ऐसे मुंडे से हो गई थी तो।
ਠੀਕ ਹੈ, ਹੁਣ ਕੀ ਮੰਗ ਕਰਦੇ ਹੋ ਤੁਸੀਂ?
इंसाफ चाहिए। और ਮੈਂ ਮੇਰਾ ਵੀ ਮੁੰਡਾ ਕੰਮ ਕਰਕੇ ਆਇਆ ਉਹ ਗਿਆਰਾਂ ਵਜੇ ਰਾਤੀ। ਉਹ ਇਹੀ ਕਿਹਾ ਕਿ ਉਹ ਸੇਠੀ ਨੂੰ ਛੱਡ ਦੋ, ਘਰ ਲੈ ਜਾਣ ਨੂੰ। ਕਹਿੰਦੇ ਨਹੀਂ ਲੈ ਜਾਣਾ। ਫਿਰ ਗਾਲਾਂ ਕੱਢਿਆ, ਮੁੰਡੇ ਨੂੰ ਫੜ ਲਿਆ ਕਾਲਰ, ਫਿਰ ਮੈਨੂੰ ਧੱਕਾ ਦਿੱਤਾ। ਮੁ- ਧੱਕਾ ਕਰਕੇ ਮੁੰਡਾ ਮੇਰਾ ਗੁੱਸਾ ਹੋ ਗਿਆ ਤੇ ਉਹਨੂੰ ਕਾਲਰ ਫੜ ਲਿਆ।
ਕਹਿੰਦੇ ਇਹ ਰਾਜਨੀਤਿਕ ਸਾਹਿਬ ਸਰੇਆਮ ਗੁੰਡਾਗਰਦੀ ਕਰਦੇ।
ਆਹੋ, ਗੁੰਡਾਗਰਦੀ ਕਰਦੇ ਆ।
ये तो मैं समझ नहीं ਪਾਈ ਕਿ ये मार- मतलब ये मारेगा, मेरे तो उसका कोई वो नहीं था।
ਇਹ ਸੋਚਦੇ ਆ ਨਾ ਭਈਆ ਨੂੰ ਕਲੋਨੀ ਨੇ ਦੇਣਾ ਚਾਹੀਦਾ। ਇਹ ਥੋੜੇ ਕਿ ਡਰ ਕੇ ਰਹਿਣਾ। ਪਿਛਲੀ ਲੋਹੜੀ ਨੂੰ ਏਦਾਂ ਹੀ ਕੀਤਾ ਸੀਗੇ ਉਹ।
ਯਾਨੀ ਕਿ ਇਹਨਾਂ ਦਾ ਹਰ ਵਾਰ ਦਾ ਕੰਮ ਹੋ
ਆ ਹਰ ਵਾਰ ਦਾ ਇਹੀ ਕੰਮ ਹੈ। ਪਿਛਲੇ ਲੋਹੜੀ ਨੂੰ ਵੀ ਸਾਡੇ ਮੁੰਡੇ ਤੋਂ ਮਾਰਿਆ ਸੀਗਾ। ਹਾਂ, ਅਸੀਂ।
ਅਭਿਸ਼ੇਕ ਜੀ।
ਕੀ ਹੋਇਆ ਸੀ?
ਕੱਲ੍ਹ ਜੀ ਮੈਂ ਰਾਤੀ ਗਿਆਰਾਂ ਵਜੇ ਇੱਥੋਂ ਜਾ ਰਿਹਾ ਸੀਗਾ ਜੀ।
ਹਾਂਜੀ।
ਲਾਈਟ ਚਲੀ ਗਈ ਸੀ, ਮੈਂ ਘਰੇ ਨੂੰ ਜਾ ਰਿਹਾ ਸੀਗਾ। ਰਸਤੇ 'ਚ ਹੀ ਮੈਂ ਆਪਣੇ ਦੋਸਤਾਂ ਨੂੰ ਕਿਹਾ ਜੀ ਚਲੋ ਮੈਂ ਘਰੇ ਚੱਲਾਂ ਵਾਂ, ਆਜੋ ਰੋਡ ਤੇ ਚਲੀਏ।
ਹੂੰ।
ਇਹਨਾਂ ਨੇ ਦਾਰੂ ਦੂਰੂ ਪੀਤੀ ਸੀਗੇ। ਪਿੱਛੋਂ ਆ ਕੇ ਕਹਿੰਦੇ ਸਾਡਾ ਤੂੰ ਤੂੰ ਸਾਨੂੰ ਕਹਿ ਰਿਹਾ ਮੈਂ ਰੋਡ ਤੇ ਚਲੀਏ, ਕਹਿੰਦਾ ਆ ਜਾ ਰੋਡ ਤੇ। ਪੰਜ ਛੇ ਜਣੇ ਦਾਰੂ ਪੀ ਕੇ ਮੈਂ ਰੋਡ ਤੇ ਜਾ ਕੇ ਜਾ ਕੇ ਕੁੱਟਿਆ ਚੰਗੀ ਤਰ੍ਹਾਂ।
ਕਿਹੜੇ ਉਹ ਕਿਹੜੇ ਸੀਗੇ ਜਿਹਨਾਂ ਦਾਰੂ ਪੀਤੀ ਸੀ?
ਇਹ ਬੱਬੂ ਸੀਗਾ, ਸਾਬੀ ਸੀਗਾ, ਸੁਖਦੇਵ ਸੀ ਤੇ ਉਹ ਪੁਸ਼ਪਿੰਦਰ ਸੀਗਾ ਸੁਖ- ਤੇ ਜੀ ਜਰਨੈਲ ਸਿੰਘ ਜੀ।
ਕਿੱਥੇ ਰਹਿੰਦੇ ਨੇ ਇਹ?
ਇਹ ਭੋਡਾ ਕੋਲੋਂ ਰਹਿੰਦੇ ਜੀ।
ਤੇ ਕੀ ਅਹ, ਤੁਹਾ- ਤੁਹਾਨੂੰ ਕੀ ਕਹਿੰਦੇ ਸੀ, ਕਿਸ ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਤੁਹਾਡੀ?
ਤੇ ਇਹਨਾਂ ਨੇ ਬਸ ਮੈਂ ਉਹਨਾਂ ਆਪਣੇ ਦੋਸਤਾਂ ਨੂੰ ਕਹੀ, ਮੈਂ ਚਲੋ ਮੈਂ ਘਰੇ ਘਰੇ ਲੈ ਕੇ ਚੱਲਦਾ ਵਾਂ, ਮੈਂ ਘਰੇ ਚੱਲਾਂ ਵਾਂ, ਅੱਜ ਰੋਡ ਤੇ ਚੱਲੀਏ। ਇਹਨਾਂ ਨੇ ਕਿਹਾ, ਇਹ ਸੋਚਦੇ ਕਿ ਮੈਨੂੰ ਗਾਲਾਂ ਗੂਲਾਂ ਕੱਢੀਆਂ ਇਹਨਾਂ ਨੇ ਆ ਕੇ, ਦਾਰੂ ਦੂਰੂ ਪੀ ਕੇ ਜਾਣ ਕੇ ਫਿਰ ਕੁੱਟਿਆ ਜੀ।
ਅੱਛਾ, ਤੁਹਾਡੇ ਨਾਲ ਕੋਈ ਵੈਰੀਫਿਕੇਸ਼ਨ ਨਹੀਂ, ਤੁਹਾਡੇ ਨਾਲ ਕੋਈ ਗੱਲਬਾਤ ਕਲੀਅਰ ਨਹੀਂ ਕੀਤੀ ਇਹਨਾਂ ਨੇ ਤੁਸੀਂ ਆ?
ਇਹਨਾਂ ਨੇ ਕੁਛ ਵੀ ਨਹੀਂ, ਕੁਛ ਵੀ ਗੱਲਬਾਤ ਕਲੀਅਰ ਨਹੀਂ ਕੀਤੀ ਇਹਨਾਂ ਨੇ। ਮੈਂ ਇਹਨਾਂ ਨੂੰ ਕਿਹਾ ਵੀ ਮੈਂ ਤਾਂ ਤੁਸੀਂ ਮੈਨੂੰ ਭਾਣਜਾ ਭਾਣਜਾ ਕਹਿੰਦੇ ਰਹਿੰਦੇ ਹੋ, ਤੁਸੀਂ ਮੈਨੂੰ ਕੁੱਟਣ ਲੱਗੇ ਹੋ। ਮੈਂ ਕਿਹਾ ਗੱਲ ਮੈਂ ਕੁੱਟ ਲਓ ਜੇ ਤੁਹਾਨੂੰ ਜ਼ਿਆਦਾ ਕੋਈ ਗੁੱਸਾ ਆਇਆ। ਮੈਂ ਕਿਹਾ ਜੇ ਤੁਹਾਨੂੰ ਕੋਈ ਪੁੱਠਾ ਬੋਲਿਆ ਮੈਂ। ਕਹਿੰਦਾ ਨਹੀਂ, ਤੂੰ ਕਿੱਦਾਂ ਕਿਹਾ ਰੋਡ ਤੇ ਚਲੋ। ਇਹਨਾਂ ਜ਼ਿਆਦਾ ਹੀ ਪੀਤੀ, ਇਹਨਾਂ ਨੂੰ ਪਤਾ ਲੱਗਦਾ ਨਹੀਂ ਵੀ।
ਅੱਛਾ, ਕਿੰਨੇ ਟਾਈਮ ਦਾ ਸਮਾਂ ਸੀ?
ਰਾਤ ਗਿਆਰਾਂ ਵਜੇ ਦੀ, ਗਿਆਰਾਂ ਸਵਾ ਗਿਆਰਾਂ ਵਜੇ ਦਾ।
ਗਿਆਰਾਂ ਦਾ ਸਮਾਂ ਸੀ। ਤੇ ਇਹਨਾਂ ਕਿਹੜੇ ਵਹੀਕਲ ਸੀਗੇ, ਹਜ਼ਾਰ ਕਿਹੜੇ ਸੀਗੇ ਜੋ ਸਾਡੇ ਉੱਪਰ ਹ- ਹਮਲਾ ਕੀਤਾ ਇਹਨਾਂ ਨੇ?
ਹਥਿਆਰ ਦਾ ਜੀ ਕੋਈ ਨਹੀਂ, ਹੱਥਾਂ ਨਾਲ ਹੀ ਕੁੱਟਿਆ ਜੀ।
ਹੱਥਾਂ ਨਾਲ ਹੀ।
ਹਾਂਜੀ। ਸੱਟਾਂ ਸੁੱਟਾਂ ਮਾਰੀਆਂ।
ਤੇ ਕੋਈ ਸਾਡੀ ਆਪਸੀ ਸਾਡੇ ਪਹਿਲੇ ਆਪਸੀ ਰੰਜਿਸ਼ ਸੀ ਕੋਈ?
ਇਹਨਾਂ ਦੀ ਰੰਜਿਸ਼ ਸੀ ਇਹਨਾਂ ਦੀ, ਜਦ ਅਸੀਂ ਪਿੱਛੇ ਸਪੋਰਟ ਨਹੀਂ ਕਦੇ ਕੀਤੀ, ਇਹ ਸਰਪੰਚੀ 'ਚ ਖੜੇ ਹੋਏ ਸੀਗੇ ਜੀ ਤੇ ਸਾਡੇ ਸਪੋਰਟ ਮੰਗਦੇ ਸੀ, ਸਪੋਰਟ ਨਹੀਂ ਕੀਤੀ, ਵੋਟ ਵੋਟ ਨਹੀਂ ਪਾਈ ਇਹਨਾਂ ਨੇ।
ਅੱਛਾ ਜੀ।
ਇਹ ਰੰਜਿਸ਼ ਕਰਕੇ ਇਹਨਾਂ ਨੇ ਹੋਰ ਜ਼ਿਆਦਾ ਕੁੱਟਿਆ ਜੀ।
ਅੱਛਾ, ਉਹਦੇ ਕਰਕੇ ਤੁਹਾਡੇ ਉੱਪਰ ਹਮਲਾ ਕੀਤਾ ਇਹਨਾਂ ਨੇ।
ਹਾਂ ਹਾਂਜੀ।
ਤੇ ਮੈਂ ਇਹਨਾਂ ਜਿਸ ਕੁਝ ਕੰਪਲੇਂਟ ਦਿੱਤੀ ਸੀ?
ਹਾਂਜੀ, ਇਹ ਪੁਲਿਸ ਕੈਂਪ ਤੇ ਕੇ ਆਏ ਜੀ।
ਤੇ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਉਹ ਕਹਿੰਦੇ ਜੀ ਤਿੰਨ ਵਜੇ ਤੱਕ ਤੁਸੀਂ ਆਇਓ, ਤੁਹਾਡੀ ਦਰਖਾਸਤ ਲਿਖਾਈ ਲਿਖ ਦਿੱਤੀ ਜੀ।
ਹਾਂ, ਹੁਣ ਕੀ ਮੰਗ ਕਰਦੇ ਹੋ?
ਇਹ ਫੈਸਲੇ ਮੰਗਦੇ ਜੀ, ਇਨਸਾਫ ਹੋ ਜਾਏਗਾ ਸਾਨੂੰ ਜੀ।
ਠੀਕ। ਠੀਕ ਹੈ।
ਮੇਰਾ ਰਜਤ ਕੁਮਾਰ ਜੀ।
ਕੀ ਮਾਮਲਾ ਹੋਇਆ ਸੀ ਇੱਥੇ?
ਮਾਮਲਾ ਵੀਰੇ, ਮੈਂ ਕੰਮ ਤੇ ਸੀਗਾ, ਮੈਨੂੰ ਨਾ ਫੋਨ ਆਇਆ ਰਾਤੀ ਸਾ- ਸਾਢੇ ਕੁ ਗਿਆਰਾਂ ਵਜੇ ਫੋਨ ਆਇਆ ਮੈਨੂੰ ਤੇ ਕਹਿੰਦੇ ਕਿ ਮਤਲਬ ਇਦਾਂ ਦਾ ਗੱਲ ਹੋਈ ਆ।
ਹੂੰ।
ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਭਾਜੀ ਕੋਈ ਨਹੀਂ, ਚਲੋ ਜਵਾਕ ਹੈਗੇ ਆ, ਤੁਸੀਂ ਉਹਨਾਂ ਨੂੰ ਘਰੇ ਭੇਜ ਦਿਓ ਤੇ ਤੁਸੀਂ ਆਪਦੇ ਘਰੇ ਜਾਓ, ਤੁਸੀਂ ਸਿਆਣੇ ਬੰਦੇ ਹੋ।
ਹੂੰ।
ਤੇ ਉਸ ਤੋਂ ਬਾਅਦ ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਇਹਨਾਂ ਦੇ ਸਾਰੇ ਵੱਡੇ ਭਰਾ ਬਾਹਰ ਆ ਤੇ ਇਹਨਾਂ ਨੇ ਉਹਦਾ ਫਾਇਦਾ ਚੱਕਿਆ ਕਿ ਮਤਲਬ ਬਾਹਰ ਆ ਤੇ ਅਸੀਂ ਫੜ ਕੇ ਕੁੱਟ ਦਿੰਦੇ ਹਾਂ।
ਹੂੰ।
ਅੱਜ ਕਿਸੇ ਨੇ ਕੁਝ ਕਹਿਣਾ ਨਹੀਂ, ਲੋਹੜੀ ਦਾ ਤਿਉਹਾਰ ਆ। ਤੇ ਉਸ ਤੋਂ ਬਾਅਦ ਅਸੀਂ ਅੱਧੇ ਘੰਟੇ ਬਾਅਦ ਫਿਰ ਮੈਨੂੰ ਫੋਨ ਆਇਆ ਵਾ ਭਰਾ ਦਾ, ਕਹਿੰਦਾ ਭਾਜੀ ਮੈਂ ਕੰਮ ਤੋਂ ਜਾ ਰਿਹਾ ਸੀਗਾ ਘਰੇ ਮਤਲਬ, ਤੇ ਕਹਿੰਦਾ ਮੈਨੂੰ ਵੀ ਫੜ ਕੇ ਕੁੱਟਿਆ ਵਾ ਇਹਨਾਂ ਨੇ। ਫਿਰ ਮੈਂ ਉੱਥੋਂ ਆਪਣੇ ਮਤਲਬ ਡਿਊਟੀ ਆਫ ਕਰਕੇ ਮੈਂ ਆਇਆ ਵਾਂ ਇੱਥੇ, ਦੇਖਿਆ, ਉਸ ਤੋਂ ਬਾਅਦ ਦੇਖਿਆ ਤੇ ਕੋਈ ਨਹੀਂ ਸੀਗਾ, ਸਭ ਸਭ ਭੱਜੇ ਹੋਏ ਸੀਗੇ। ਉਸ ਤੋਂ ਬਾਅਦ ਮੈਂ ਆ ਕੇ ਮਤਲਬ ਆਪਣੇ ਘਰੇ ਦੇਖਿਆ, ਇਹਨਾਂ ਦੇ ਮਾਤਾ ਦੇ ਸੱਟ ਲੱਗੀ ਸੀ ਤੇ ਆਂਟੀ ਦੇ ਸੱਟ ਲੱਗੀ।
ਹੂੰ।
ਤੇ ਫਿਰ ਮੈਂ ਕੁਛ ਨਹੀਂ ਕੀਤਾ, ਮੈਂ ਚੱਕ ਕੇ ਇੱਕ ਤੇ ਨਾਲੇ ਅਭਿਸ਼ੇਕ ਜਿਹੜਾ ਮੁੰਡੇ ਤੇ ਗੱਲ ਹੋਈ ਸੀ, ਉਹ ਮੁੰਡਾ ਬੇਹੋਸ਼ ਸੀਗਾ। ਉਹ ਇਹਨਾਂ ਤਿੰਨਾਂ ਨੂੰ ਮੈਂ ਚੱਕ ਕੇ ਸਿਵਲ ਗਿਆ ਵਾਂ, ਸਿਵਲ ਜਾ ਕੇ ਮੈਂ ਸਾਰਾ ਕਰਾ ਕੇ ਫਿਰ ਤੇ ਢਾਈ ਕੁ ਵਜੇ ਮੈਂ ਘਰੇ ਆਇਆ ਵਾਂ।
ਕਿੰਨੇ ਲੋਕਾਂ ਨੂੰ ਫੱਟੜ ਕੀਤਾ ਇਹਨਾਂ ਨੇ?
ਇਹਨਾਂ ਨੇ ਘੱਟੋ ਘੱਟ ਚਾਰ ਪੰਜ ਜਾਣੇ ਸੀਗੇ ਇਹ, ਮਤਲਬ ਇੱਧਰ ਦੋ ਲੇਡੀਜ਼ ਸੀਗੀਆਂ, ਬਾਕੀ ਤਿੰਨ ਮਤਲਬ ਜਵਾਕ ਹੀ ਸੀਗੇ।
ਅੱਛਾ ਜੀ।
ਤੇ ਉਹ ਉਹਨਾਂ ਵੱਲੋਂ ਘੱਟੋ ਘੱਟ ਸੱਤ ਅੱਠ ਮਤਲਬ ਬੰਦੇ ਸੀਗੇ ਤੇ ਸਾਰਿਆਂ ਨੇ ਦਾਰੂ ਪੀਤੀ ਹੋਈ ਸੀ।
ਹੂੰ।
ਹਾਂਜੀ।
ਇਹ ਕਿੰਨੇ ਟਾਈਮ ਦਾ ਸਮਾਂ ਸੀ? ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੀ ਸਵੀਗੀ ਤੇ ਕੰਮ ਕਰਦਾ ਸੀ। ਮੈਂ ਗਿਆ ਹੋਇਆ ਸੀ ਰਾਤੀ ਉਹ ਮਤਲਬ ਆਪਣੇ ਕੰਮ ਵਾਸਤੇ ਤੇ ਉਸ ਤੋਂ ਬਾਅਦ ਫੋਨ ਆਇਆ, ਮੈਂ ਨਾਲ ਹੀ ਇੱਥੇ ਆਇਆ ਵਾਂ ਤੇ ਦੇਖਿਆ ਤੇ ਮਤਲਬ ਪਹਿਲਾਂ ਹੀ ਸੱਟਾਂ ਸੁੱਟਾਂ ਲੱਗੀਆਂ, ਉਹ ਮੁੰਡਾ ਬੇਹੋਸ਼ ਹੋਇਆ ਪਿਆ ਸੀ ਪੂਰਾ ਹੀ। ਮਤਲਬ ਇੱਥੋਂ ਦੀ ਨਾਲੇ ਕਹਿ ਕੇ ਲੈ ਕੇ ਗਏ ਉਹਨਾਂ ਨੂੰ ਕਿ ਮਤਲਬ ਅਸੀਂ ਹਸਪੀਟਲ ਲੈ ਕੇ ਇਹਦਾ ਇਲਾਜ ਕਰਾ ਦਿੰਦੇ ਆ, ਤੇ ਉੱਥੇ ਜਾ ਕੇ ਪਤਾ ਲੱਗਾ ਬਾਅਦ ਚ ਕਿ ਥਾਣੇ ਲੈ ਗਏ ਸੀ, ਉੱਥੇ ਦਰਖਾਸਤ ਦਰਖਾਸਤ ਲਿਆ ਕੇ ਉੱਥੇ ਇਹਨਾਂ ਦਾ ਸਾਈਨ ਸੂਨ ਕਰਾਏ ਆ।
ਤੇ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦੀ ਕੋਈ ਸ਼ਨਾਖਤ ਹੋ ਪਾਈ ਕਿੱਥੇ ਦੇ ਰਹਿਣ ਵਾਲੇ ਸੀ?
ਨਹੀਂ, ਉਹਨਾਂ ਦਾ ਮਤਲਬ
ਤੇ ਉਹਨਾਂ ਦੀ ਕੋਈ ਸ਼ਨਾਖਤ ਹੋ ਪਾਈ ਜੋ ਜਿਨ੍ਹਾਂ ਨੇ ਹਮਲਾ ਕੀਤਾ ਸੀ?
ਹਾਂਜੀ, ਉਹ ਮਤਲਬ ਆ ਮਹੱਲੇ ਗੁਆਂਢੀ ਹੈਗੇ ਆ। ਇਹਨਾਂ ਦਾ ਪਿਛਲੇ ਕੋਈ ਰੰਜਿਸ਼ ਸੀ, ਉਹ ਸਰਪੰਚੀ ਦੇ ਇਲੈਕਸ਼ਨ ਦੇ ਵਿੱਚ ਅਸੀਂ ਮਤਲਬ ਇਹਨਾਂ ਦਾ ਸਾਥ ਨਹੀਂ ਦਿੱਤਾ ਤੇ ਤਾਂ ਕਰਕੇ ਇਹਨਾਂ ਨੇ ਮਤਲਬ ਵੈਰ ਕੱਢਿਆ ਹੋਇਆ, ਉਹੀ ਇਕੱਲਾ ਦੇਖ ਕੇ ਮੁੰਡਾ ਉਹਨਾਂ ਨੇ ਮਤਲਬ ਹੱਥ ਪਾਇਆ।
ਠੀਕ ਹੈ ਜੀ।
ਹਾਂਜੀ।
ਹਾਂਜੀ ਸਰ, ਇੱਕ ਮਾਮਲਾ ਆਇਆ ਸੀ ਵੋਟਾਂ ਦਾ, ਕੀ ਮਾਮਲਾ ਸੀ ਸਰ?
ਭੁੱਡਾ ਕਲੋਨੀ ਰਾਤ ਝਗੜਾ ਹੋਇਆ ਸੀ, ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆ ਗਈਆਂ, ਦੋਵਾਂ ਦੀ ਪੜਤਾਲ ਚੱਲਦੀ ਆ। ਬਾਅਦ ਪੜਤਾਲ ਜਿਹੀ ਸੂਟ ਹੋਊਗੀ ਤਾਂ ਅਸੀਂ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਸਰ, ਕਿਹਾ ਜਾਂਦਾ ਰਾਤ ਗਿਆਰਾਂ ਵਜੇ ਉਹਨਾਂ ਦੀ ਲੜਾਈ ਹੋਈ ਸੀਗੀ ਇਹ ਹੁੱਲੜਬਾਜ਼ੀ ਕਰਕੇ ਕੁਝ।
ਬ- ਉਹਨਾਂ ਦੇ ਤਾਂ ਜਦੋਂ ਅਸੀਂ ਗਏ ਆ, ਵੈਰੀਫਾਈ ਕੀਤਾ, ਉਹਨਾਂ ਦੀ ਸ਼ਰਾਬ ਵਗੈਰਾ ਪੀਤੀ ਸੀ ਦੋਵਾਂ ਤਰ੍ਹਾਂ ਦੀ। ਆਪਸ ਵਿੱਚ ਹੀ ਉਹਨਾਂ ਦਾ ਕੋਈ ਅਹ, ਗਲੀ 'ਚ ਝਗੜਾ ਹੋਇਆ ਸੀਗਾ। ਦਰਖਾਸਤਾਂ ਦੋਵਾਂ ਤਰ੍ਹਾਂ ਦੀਆਂ ਆ ਗਈਆਂ, ਦੋਵਾਂ ਧਿਰਾਂ ਨੂੰ ਟਾਈਮ ਵੀ ਦਿੱਤਾ ਆਪਣੇ ਚਾਰ ਵਜੇ ਦਾ ਹੀ। ਉਸ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਕਰ ਦਿੱਤੀ ਹੈ।
ਬਣਦੀ ਕਾਰਵਾਈ ਕੀਤੀ।
ਬਿਲਕੁਲ।
ਠੀਕ ਤੇ ਸਰ, ਜੇ ਕੁਝ ਜਨਾਨੀਆਂ ਦੇ ਉੱਪਰ ਵੀ ਅਟੈਕ ਕੀਤੇ, ਜਨਾਨੀਆਂ ਦੀ ਮਾਰ ਕੀਤੀ ਗਈ ਹੈ?
ਨਹੀਂ, ਜਨਾਨੀਆਂ ਵਾਲੀ ਨਹੀਂ ਕੋਈ ਗੱਲ ਸਾਹਮਣੇ ਆਈ ਹਜੇ ਤੱਕ ਜੀ।
ਠੀਕ।